ਭਾਜਪਾ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਹਰਿਆਣੇ ਦੀਆਂ ਚੋਣਾਂ ਦੇ ਵਿੱਚੋਂ ਜਿੱਤ ਦਰਜ ਕਰਕੇ ਤੀਸਰੀ ਵਾਰ ਆਪਣੀ ਸਰਕਾਰ ਬਣਾ ਸਕਣ। ਪੂਰਾ ਉਹਨਾਂ ਦੇ ਵੱਲੋਂ ਵਾਹ ਲਾਇਆ ਜਾ ਰਿਹਾ, ਜਿੱਦਾਂ ਕਿ ਉਹਨਾਂ ਨੂੰ ਪਤਾ ਕਿ ਲੋਕ ਸਭਾ ਦੇ ਵਿੱਚ ਵੀ ਉਹਨਾਂ ਨੂੰ ਕਾਫੀ ਨੁਕਸਾਨ ਹੋ ਗਿਆ ਹਰਿਆਣੇ ਦੇ ਅੰਦਰ, ਉਹ ਕਿੱਥੇ ਜਿਹੜਾ ਪੂਰੀਆਂ ਜਿੱਤਦੇ ਜਿੱਤਦੇ ਅੱਧੀਆਂ ਤੇ ਆ ਗਿਆ ਤੇ ਕਾਂਗਰਸ ਕਾਫੀ ਜਿਹੜੀ ਆ ਸਟਰੋਂਗ ਨਜ਼ਰ ਆ ਰਹੀ ਆ। ਤੇ ਇਹ ਜਿਹੜੀ ਕੰਗਨਾ ਰਣੌਤ ਦੀ film emergency ਨੂੰ ਅੱਗੇ ਪਾਇਆ ਗਿਆ ਸੀ, ਇਹ ਵੀ ਮੋਸਟਲੀ ਲੋਕਾਂ ਦਾ ਮੰਨਣਾ ਕਿ ਕਿਤੇ ਨਾ ਕਿਤੇ ਇਹਦੇ ਪਿੱਛੇ ਇੱਕ ਵੱਡਾ ਕਾਰਨ ਇਹੀ ਸੀ। ਰਿਲੀਜ਼ ਹੋ ਜਾਣੀ ਆ ਇਹ, ਮੈਂ ਵੀ ਤੁਹਾਨੂੰ ਜਿੰਨੀ ਵਾਰੀ ਵੀ ਇਸ ਵਿਸ਼ੇ ਤੇ ਆਪਣੀ ਗੱਲ ਹੋਈ ਆ, ਮੈਂ ਤੁਹਾਡੇ ਨਾਲ ਇਸੇ ਗੱਲ ਦਾ ਜ਼ਿਕਰ ਕੀਤਾ ਕਿ ਕੰਗਨਾ ਰਣੌਤ ਦੀ ਫਿਲਮ ਕੋਈ ਕੱਟਾਂ ਕੁੱਟਾਂ ਵਾਲੀ ਵੀ ਏਡੀ ਗੱਲ ਨਹੀਂ, ਉਹ ਰਿਲੀਜ਼ ਹੋ ਜਾਣੀ ਆ, ਪਰ ਉਹਦਾ ਚੱਕਰ ਇਹੀ ਸੀ ਕਿ ਉਹਨੂੰ ਹਰਿਆਣੇ ਚੋਣਾਂ ਤੋਂ ਬਾਅਦ ਰਿਲੀਜ਼ ਕੀਤਾ ਜਾਵੇ, ਕਿਉਂਕਿ ਹਰਿਆਣੇ ਦੇ ਵਿੱਚ ਵੀ ਇੱਕ ਸਿੱਖਾਂ ਦੀ ਬਹੁਤ ਵੱਡੀ ਗਿਣਤੀ ਹੈ, ਨਾਲ ਦੀ ਨਾਲ ਓਬਵੀਅਸਲੀ ਕਿਸਾਨਾਂ ਦਾ ਤੇ ਜਿਹੜਾ ਕਿਸਾਨ ਅੰਦੋਲਨ ਦਾ ਤੇ ਕੰਗਨਾ ਰਣੌਤ ਦਾ ਜਿਹੜਾ ਰਿਸ਼ਤਾ ਹੈ ਉਹਦੇ ਬਾਰੇ ਆਪਾਂ ਸਾਰੇ ਬਾਖੂਬੀ ਜਾਣਦੇ ਹੀ ਹਾਂ। ਸੋ ਇਹਦੇ ਚੱਲਦਿਆਂ ਜਿਹੜਾ ਫਿਲਮ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਅੱਗੇ ਕੀਤਾ ਗਿਆ, ਤੇ ਪਰ ਜਿਹੜੀ ਕੰਗਨਾ ਰਣੌਤ ਆ, ਕਹਿ ਲਓ ਕਿ ਉਹਨੇ ਲੱਗਦਾ ਇੱਦਾਂ ਹੈ ਕਿ ਉਹਨੇ ਐਨ ਪੂਰੀ ਜਿਹੜੀ ਆ ਇਸ ਗੱਲ ਦਾ ਉਹਨੇ ਬੀੜਾ ਚੱਕਿਆ ਹੋਇਆ ਕਿ ਮੈਂ ਕੁਛ ਨਾ ਕੁਛ ਜਿਹੜਾ ਨੁਕਸਾਨ ਹਰਿਆਣੇ ਚੋਣਾਂ ਦੇ ਵਿੱਚ ਬੀਜੇਪੀ ਨੂੰ ਪਹੁੰਚਾਉਣਾ ਹੀ ਪਹੁੰਚਾਉਣਾ। ਤੇ ਉਹੀ ਗੱਲ ਉਹ ਮਾਲਵਿੰਦਰ ਸਾਹਿਬ ਦੀ, ਆਮ ਆਦਮੀ ਪਾਰਟੀ ਦੇ ਜਿਹੜੇ ਤਾਜ਼ਾ ਤਾਜ਼ਾ ਐਮਪੀ ਬਣੇ ਨੇ, ਕਿ ਬੀਜੇਪੀ ਦੇ ਜਿਹੜੇ ਪੰਜਾਬ ਦੇ ਲੀਡਰ ਨੇ ਵੀ ਉਹਨਾਂ ਤੇ ਤਾਂ ਵਿਚਾਰਿਆਂ ਤੇ ਤਰਸ ਹੀ ਆਉਂਦਾ ਕਿ ਕੰਗਣਾ ਉਧਰੋਂ ਕੋਈ ਨਾ ਕੋਈ ਬਿਆਨ ਦੇ ਦਿੰਦੀ ਆ ਤੇ ਇੱਧਰੋਂ ਇਹਨਾਂ ਨੂੰ ਜਿਹੜੇ ਆ ਸਪਸ਼ਟੀਕਰਨ ਦੇਣੇ ਪੈਂਦੇ ਆ। ਤੇ ਉਹੀ ਗੱਲ ਫੇਰ ਹੋਈ ਆ, ਬਿਆਨ ਉਹਨੇ ਆਪਣਾ ਫੇਰ ਵਾਪਸ ਲੈ ਲਿਆ, ਉਹਦੇ ਤੇ ਆਪਾਂ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਬੇਨਤੀ ਆ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਦਾ ਬਟਨ ਜ਼ਰੂਰ ਦਬਾ ਦਿਓ, ਤੇ ਆਪਣੀ ਕੋਸ਼ਿਸ਼ ਹੁੰਦੀ ਹਰ ਰੋਜ਼ ਤੁਹਾਡੇ ਨਾਲ ਜਿੰਨੇ ਵੀ ਇੰਪੋਰਟੈਂਟ ਸਿਆਸੀ ਮਸਲੇ ਨੇ, ਚਾਹੇ ਭਾਰਤ ਦੇ ਨੇ ਚਾਹੇ ਦੁਨੀਆ ਦੇ ਨੇ, ਉਹ ਤੁਹਾਡੇ ਨਾਲ ਡਿਸਕਸ ਕੀਤੇ ਜਾ ਸਕਣ। ਸੋ ਕੰਗਨਾ ਰਣੌਤ ਨੇ ਜੀ ਇੱਕ ਵਾਰ ਫਿਰ ਬਿਆਨ ਦਿੱਤਾ। ਇਹ ਉਹ ਉਹਨਾਂ ਦਾ ਕਹਿਣਾ, ਹਾਲਾਂਕਿ ਉਹ ਕਹਿੰਦੀ ਹੈ ਜਦੋਂ ਉਹ ਬਿਆਨ ਦਿੰਦੀ ਆ ਕਿ ਵੀ ਕੰਟਰੋਵਰਸ਼ੀਅਲ ਹੋ ਸਕਦਾ ਇਹ, ਤੇ ਕੰਗਨਾ ਰਣੌਤ ਹੋਣੀ ਕਹਿੰਦੇ ਨੇ ਕਿ ਵੀ ਜਿਹੜੇ ਕਿਸਾਨ ਕਾਨੂੰਨ ਨੇ, ਜਿਹੜੇ ਤਿੰਨ ਖੇਤੀ ਕਾਨੂੰਨ ਜਿਹੜੇ ਰੱਦ ਕੀਤੇ ਗਏ ਸੀ, ਜਿਨ੍ਹਾਂ ਦੇ ਬਾਬਤ ਜਿਹੜਾ ਇੰਨਾ ਲੰਬਾ ਪ੍ਰੋਟੈਸਟ ਚੱਲਿਆ, ਤੇ ਵੀ ਉਹਨਾਂ ਨੂੰ ਜਿਹੜਾ ਵਾਪਸ ਲਿਆਂਦਾ ਜਾਵੇ। ਪ੍ਰਧਾਨ ਮੰਤਰੀ ਮੋਦੀ ਨੇ ਜਿਨ੍ਹਾਂ ਨੂੰ ਰੱਦ ਕਰਤਾ ਸੀ ਵੀ ਉਹਨਾਂ ਨੂੰ ਵਾਪਸ ਲਿਆਂਦਾ ਜਾਣਾ ਚਾਹੀਦਾ, ਕਿਸਾਨਾਂ ਨੂੰ ਮੰਗ ਕਰਨੀ ਚਾਹੀਦੀ ਆ ਕਿ ਦੇਸ਼ ਦੀ ਤਰੱਕੀ ਦੇ ਵਿੱਚ ਉਹਨਾਂ ਦੇ ਨਾਲ ਹਿੱਸਾ ਪਵੇਗਾ। ਤੇ ਖੈਰ ਇਸ ਤੋਂ ਬਾਅਦ ਬਵਾਲ ਹੋਣਾ ਹੀ ਸੀ ਓਬਵੀਅਸਲੀ, ਤੇ ਜਿਹੜਾ ਕਾਂਗਰਸ ਨੇ ਆਪਣੇ ਜਿਹੜਾ ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਕਿ ਦੇਖੋ ਇਹ ਇਹ ਤੋਂ ਪਤਾ ਲੱਗਦਾ, ਉਹਨਾਂ ਨੇ ਕਿਹਾ ਕਿ ਕੰਗਨਾ ਦਾ ਮਤਲਬ ਕਿ ਬੀਜੇਪੀ ਦੀ ਐਮਪੀ ਆ, ਤੇ ਓਬਵੀਅਸਲੀ ਜਿਹੜੀ ਆ ਕੋਈ ਵੀ ਸਿਆਸੀ ਧਿਰਾਂ ਜੋੜਨਗੀਆਂ ਇਸ ਚੀਜ਼ ਨੂੰ ਜਿਹੜਾ ਦੂਸਰੀ ਸਿਆਸੀ ਧਿਰ ਦੇ ਨਾਲ, ਤੇ ਓਬਵੀਅਸਲੀ ਉਹਨਾਂ ਨੂੰ ਤਾਂ ਚਾਹੀਦਾ ਵੀ ਆ ਇੱਦਾਂ ਦਾ ਮੌਕਾ ਹਮਲਾ ਕਰਨ ਦੇ ਲਈ। ਤੇ ਉਹਨਾਂ ਨੇ ਜਿਹੜਾ ਕਿਹਾ ਕਿ ਸਾਢੇ ਸੱਤ ਸੌ ਕਿਸਾਨ ਜਿਹੜੇ ਆ ਉਹ ਸ਼ਹੀਦ ਹੋ ਗਏ ਇਸ ਮੋਰਚੇ ਦੇ ਵਿੱਚ, ਤੇ ਤਾਂ ਕਿਤੇ ਜਾ ਕੇ ਪ੍ਰਧਾਨ ਮੰਤਰੀ ਮੋਦੀ ਦੀ ਨੀਂਦ ਖੁੱਲੀ ਤੇ ਉਹਨੇ ਇਹਨਾਂ ਨੂੰ ਬਿੱਲਾਂ ਨੂੰ ਵਾਪਸ ਲਿਆ, ਤੇ ਹੁਣ ਫਿਰ ਉਹਨਾਂ ਨੂੰ ਦੁਬਾਰਾ ਜਿਹੜਾ ਜਿਹੜਾ ਬਹਾਲ ਕਰਨ ਦੀ ਗੱਲ ਕੀਤੀ ਜਾ ਰਹੀ ਆ। ਹੁਣ ਇਹ ਜਿਹੜਾ ਹੁਣ ਬਾਅਦ ਵਿੱਚ ਕੰਗਨਾ ਰਣੌਤ ਨੇ ਬਿਆਨ ਆਪਣਾ ਵਾਪਸ ਲੈ ਲਿਆ, ਇਹ ਕਹਿ ਕੇ ਜੇ ਕਿਸੇ ਨੂੰ ਵੀ ਮੈਨੂੰ ਇਸ ਇਸ ਬਿਆਨ ਤੇ ਖੇਦ ਆ, ਜੇ ਕਿਸੇ ਨੂੰ ਦੁੱਖ ਲੱਗਾ ਤੇ ਮਾਫੀ ਵਗੈਰਾ ਕਹਿ ਕੇ, ਤੇ ਕਿਹਾ ਕਿ ਮੈਂ ਆਪਣੇ ਵਰਡਸ ਜਿਹੜੇ ਆ ਵਾਪਸ ਲੈਂਦੀ ਹਾਂ, ਮੈਂ ਆਪਣੇ ਸ਼ਬਦ ਵਾਪਸ ਲੈਂਦੀ ਹਾਂ। ਹੁਣ ਉਹ ਤਾਂ ਵਾਪਸ ਆਪਣੇ ਸ਼ਬਦ ਲੈ ਲਵੇਗੀ, ਪਰ ਜਿਹੜਾ ਮੈਡਮ ਜੀ ਹੁਣ ਤੁਸੀਂ ਜਿਹੜਾ ਜੋ ਹੋ ਗਿਆ ਉਹ ਤਾਂ ਹੋ ਗਿਆ, ਕਿਉਂਕਿ ਇਹ ਪਤਾ ਨਹੀਂ ਹਜੇ ਡੈਫੀਨੇਟਲੀ ਉਹੀ ਹਜੇ ਮੈਨੂੰ ਲੱਗਦਾ ਐਕਟਿਵਿਜ਼ਮ ਵਾਲੇ ਰੋਲ ਦੇ ਵਿੱਚ ਆ, ਜਾਂ ਕਹਿ ਲਓ ਕਿ ਜਿਹੜੀ ਜਦੋਂ ਐਜ਼ ਆ ਐਕਟਰਸ ਇਹ ਜਿਹੜਾ ਇਹਨਾਂ ਦਾ ਓਬਵੀਅਸਲੀ ਇੱਕ ਚਿਹਰਾ ਮੋਹਰਾ ਆ, ਲੋਕੀ ਲੋਕਾਂ ਦੇ ਵਿੱਚ ਜਾਣ ਪਛਾਣ ਹੈ। ਹਰੇਕ ਐਮ ਪੀ ਦੀ ਤਾਂ ਇੰਨੀ ਗੱਲਬਾਤ ਨਹੀਂ ਹੁੰਦੀ ਨਾ, ਹਰੇਕ ਐਮ ਪੀ ਬਹੁਤ ਵਾਰ ਬਿਆਨ ਦਿੰਦੇ ਨੇ, ਉਹਨਾਂ ਦਾ ਇੰਨਾ ਰੌਲਾ ਰੱਪਾ ਨਹੀਂ ਪੈਂਦਾ, ਪਰ ਕਿਉਂਕਿ ਕੰਗਨਾ ਰਣੌਤ ਇੱਕ ਬਹੁਤ ਜ਼ਿਆਦਾ ਪੋਪੂਲਰ ਚਿਹਰਾ ਹੈ ਇੰਡੀਆ ਦੇ ਵਿੱਚ, ਫੋਰ ਗੁੱਡ ਰੀਜ਼ਨਸ ਔਰ ਜਿਹੜਾ ਬੈਡ ਰੀਜ਼ਨਸ, ਉਹਨਾਂ ਦਾ ਚਿਹਰਾ ਜਿਹੜਾ ਇੱਕ ਹੈਗਾ, ਜਿੱਦਾਂ ਉਹ ਕਹਿੰਦੇ ਹੁੰਦੇ ਨਾ ਕਿ ਉਹਨਾਂ ਨੂੰ ਤੁਸੀਂ ਪਸੰਦ ਕਰੋ ਨਾ ਪਸੰਦ ਕਰੋ, ਇਗਨੋਰ ਨਹੀਂ ਕਰ ਸਕਦੇ। ਸੋ ਉਹਨਾਂ ਨੂੰ ਕੋਈ ਵੀ ਉਹਨਾਂ ਦੀ ਜਿਹੜੀ ਗੱਲ ਹੁੰਦੀ ਆ ਮੀਡੀਆ ਦੇ ਵਿੱਚ ਆ ਹੀ ਜਾਂਦੀ ਆ। ਸੋ ਇਸ ਕਰਕੇ ਉਹਨਾਂ ਨੇ ਜਦੋਂ ਇਹ ਕਿਹਾ ਕਿ ਤਿੰਨ ਖੇਤੀ ਕਾਨੂੰਨ ਜਿਹੜੇ ਬਹਾਲ ਹੋਣੇ ਚਾਹੀਦੇ ਆ, ਤੇ ਕਿਹਾ ਦੇਖੋ ਕਦੋਂ, ਹਜੇ ਇਸੇ ਕਰਕੇ ਲੱਗਦਾ ਕਿ ਉਹ ਪੋਲੀਟੀਸ਼ੀਅਨਾਂ ਵਾਲੀ ਹਜੇ ਉੱਧਰ ਉਹ ਉਹ ਜਿਹੜੀ ਐਮਪੀ ਦੀ ਗੱਦੀ ਜ਼ਰੂਰ ਮਿਲ ਗਈ ਆ, ਪਰ ਸ਼ਾਇਦ ਉਹ ਸੂਝ-ਬੂਝ ਹਜੇ ਆ ਨਹੀਂ ਸਕੀ ਕਿ ਇੱਕ ਪਾਸੇ ਤਾਂ ਓਬਵੀਅਸਲੀ ਜਦੋਂ ਪਹਿਲਾਂ ਜੇ ਪੀ ਨੱਡਾ ਸਾਹਿਬ ਨੇ ਇਹਨਾਂ ਨੂੰ ਬੁਲਾਇਆ ਸੀ ਤਾਂ ਉਹਨਾਂ ਨੂੰ ਉਹਨਾਂ ਨੇ ਇਹ ਦੱਸਿਆ ਹੀ ਹੋਊਗਾ ਕਿ ਭਾਈ ਤੁਸੀਂ ਕਿਸ ਤਰੀਕੇ ਨਾਲ ਬਿਹੇਵ ਕਰਨਾ, ਖਾਸ ਕਰਕੇ ਚੋਣਾਂ ਦੇ ਦਿਨਾਂ ਦੇ ਵਿੱਚ। ਹੁਣ ਹਰਿਆਣੇ ਦੇ ਵਿੱਚੋਂ ਸਭ ਤੋਂ ਜ਼ਿਆਦਾ ਕਿਸਾਨ ਪੰਜਾਬ ਤੇ ਹਰਿਆਣੇ ਦੇ ਸੀ ਜਿਨ੍ਹਾਂ ਨੇ ਇਹ ਮੋਰਚਾ ਲਾਇਆ, ਜਿਹੜਾ ਉਸ ਤੋਂ ਬਾਅਦ ਰਾਜਸਥਾਨ ਦਾ ਜਾਂ ਯੂਪੀ ਦਾ, ਵੈਸਟਰਨ ਯੂਪੀ ਦਾ ਨੰਬਰ ਆਉਂਦਾ, ਪਰ ਸਭ ਤੋਂ ਜ਼ਿਆਦਾ ਜਿਹੜਾ ਬਹੁ ਗਿਣਤੀ ਦੇ ਵਿੱਚ ਪੰਜਾਬ ਤੇ ਹਰਿਆਣਾ ਸੀਗਾ। ਤੇ ਫਿਰ ਹਰਿਆਣੇ ਦੇ ਵਿੱਚ ਇੱਕ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭਾਈਚਾਰਾ ਵੀ ਰਹਿੰਦਾ, ਤਕਰੀਬਨ ਵੀਹ ਕੁ ਸੀਟਾਂ ਤੇ ਜਿਹੜਾ ਪੰਜਾਬੀ ਭਾਈਚਾਰੇ ਦਾ ਵੀ ਉੱਥੇ ਰੋਲ ਹੈਗਾ, ਤੇ ਓਬਵੀਅਸਲੀ ਜਿਹੜਾ ਸਿੱਖ ਭਾਈਚਾਰਾ ਵੀ ਹੈਗਾ, ਤੇ ਨਾਲ ਦੀ ਨਾਲ ਤੇ ਬਾਕੀ ਸਾਰਾ ਹਰਿਆਣਾ ਪੂਰਾ ਕਿਸਾਨਾਂ ਦਾ ਭਰਿਆ ਹੋਇਆ ਤੇ ਜਿਹੜਾ ਜਾਟ ਜਿਹੜਾ ਸਮੁਦਾਇ ਆ ਉਹਦੇ ਨਾਲ ਭਰਿਆ ਹੋਇਆ। ਤੇ ਉਹਨਾਂ ਨੇ ਅੰਦੋਲਨ ਕਰਕੇ ਸਾਢੇ ਸੱਤ ਸੌ ਲੋਕ ਸ਼ਹੀਦ ਕਰਵਾ ਕੇ ਇਹ ਕਾਨੂੰਨ ਵਾਪਸ ਕਰਵਾਏ, ਤਾਂ ਤੂੰ ਚੋਣਾਂ ਤੋਂ ਕੁਝ ਦਿਨ ਪਹਿਲਾਂ ਉੱਥੇ ਜਾ ਕੇ ਕਵੇਂਗੀ ਕਿ ਕਾਨੂੰਨ ਇਹ ਵਾਪਸ ਆਉਣੇ ਚਾਹੀਦੇ ਆ, ਤੇ ਬੈਕਲੈਸ਼ ਤਾਂ ਉਹਦਾ ਆਉਣਾ ਹੀ ਸੀ। ਤੇ ਹੁਣ ਜਿਹੜਾ ਬਿਆਨ ਵਾਪਸ ਲੈ ਲਿਆ। ਅੱਛਾ, ਉਹਨਾਂ ਦੇ ਵੱਲੋਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕੱਲ੍ਹ ਜਿਹੜੇ ਸ਼ਿਵਰਾਜ ਸਿੰਘ ਚੌਹਾਨ ਆ ਉਹਨਾਂ ਨੇ ਮੁਲਾਕਾਤ ਕੀਤੀ ਆ ਆਪਣੇ ਜਿਹੜੇ ਕਿਸਾਨ ਲੀਡਰਾਂ ਦੇ ਨਾਲ, ਹਾਲਾਂਕਿ ਉਹਨਾਂ ਦੇ ਵਿੱਚ ਜਿਹੜੇ ਆ ਇਹ ਸ਼ੰਭੂ ਬਾਰਡਰ ਤੇ ਜਿਹੜੇ ਆਪਣੇ ਕਿਸਾਨ ਬੈਠੇ ਆ ਇਹ ਮੌਜੂਦ ਨਹੀਂ ਸੀਗੇ, ਤੇ ਪਰ ਜਿਹੜੇ ਸ਼ਿਵਰਾਜ ਸਿੰਘ ਚੌਹਾਨ ਆ ਉਹਨਾਂ ਨੇ ਕਿਹਾ ਕਿ ਮੈਂ ਮੁਲਾਕਾਤਾਂ ਦਾ ਅਸੀਂ ਇਹ ਦੌਰ ਦੌਰਾ ਸ਼ੁਰੂ ਕਰ ਰਹੇ ਹਾਂ, ਜਦ ਤੱਕ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਹੱਲ ਨਹੀਂ ਹੋ ਜਾਂਦੀਆਂ ਜਾਂ ਅਸੀਂ ਉਹਨਾਂ ਨੂੰ ਸੰਤੁਸ਼ਟ ਨਹੀਂ ਕਰ ਲੈਂਦੇ, ਇਹ ਮੁਲਾਕਾਤਾਂ ਇੱਦਾਂ ਹੀ ਚੱਲਦੀਆਂ ਰਹਿਣਗੀਆਂ। ਇਹ ਵੀ ਜਿਹੜਾ ਜ਼ਿਕਰ ਮਿਲਿਆ ਕਿ ਜਿਹੜੇ ਆ ਸ਼ਿਵਰਾਜ ਸਿੰਘ ਚੌਹਾਨ ਦਾ ਕਹਿਣਾ ਕਿ ਹਰ ਮੰਗਲਵਾਰ ਉਹ ਕਿਸਾਨ ਡੈਲੀਗੇਟਾਂ ਨੂੰ ਮਿਲਿਆ ਕਰਨਗੇ, ਵੀ ਉਹ ਕੋਸ਼ਿਸ਼ ਕਰ ਰਹੇ ਨੇ ਕਿਤੇ ਨਾ ਕਿਤੇ ਰਾਬਤਾ ਕਾਇਮ ਕਰਨ ਦੀ, ਤਾਂ ਕਿ ਜਿਹੜੀ ਇਹ ਖੜੋਤ ਆ ਕਿਸਾਨਾਂ ਦੀ ਤੇ ਬੀਜੇਪੀ ਦੀ ਜਿਹੜੀ ਇਹ ਅੰਦੋਲਨਾਂ, ਜਿਹੜਾ ਬਹੁਤ ਸਾਰੇ ਕਿਸਾਨ ਆ ਅੰਦੋਲਿਤ ਨੇ ਬੀਜੇਪੀ ਦੇ ਵਿਰੁੱਧ ਵੀ, ਉਹਦੇ ਵਿੱਚ ਜਿਹੜੀ ਇਹ ਇੱਕ ਖੜੋਤ ਆ ਚੁੱਕੀ ਹੈ ਇਹਨਾਂ ਦੇ ਰਿਸ਼ਤਿਆਂ ਦੇ ਵਿੱਚ ਵੀ ਉਹਨੂੰ ਤੋੜਿਆ ਜਾ ਸਕੇ ਤੇ ਅਸੀਂ ਜਿਹੜਾ ਕਿਸਾਨਾਂ ਦੇ ਨਾਲ ਉਹ ਮੁੰਬਈ ਲੈਂਗੁਏਜ ਦੇ ਵਿੱਚ ਕਹੀਏ ਤਾਂ ਮਾਂਡਵਾਲੀ ਕਰ ਸਕੀਏ। ਪਰ ਇਹ ਹੁਣ ਜਿਹੜਾ ਕੰਗਨਾ ਰਣੌਤ ਉਹਨਾਂ ਨੇ ਹੋਰ ਪੰਗਾ ਪਾਤਾ। ਹੁਣ ਵੇਖਦੇ ਹਾਂ ਕਿ ਚੋਣਾਂ ਦੇ ਵਿੱਚ ਇਹਨਾਂ ਨੂੰ, ਹਰਿਆਣਾ ਚੋਣਾਂ ਦੇ ਵਿੱਚ ਇਹਨਾਂ ਨੂੰ ਇਹਦਾ ਕੀ ਖਾਮਿਆਜਾ ਭੁਗਤਣਾ ਪੈਂਦਾ, ਜਾਂ ਇਹਨਾਂ ਵੀ ਕੰਗਨਾ ਰਣੌਤ ਨੂੰ ਫਿਰ ਉਸ ਤੋਂ ਬਾਅਦ ਕੀ ਉਹ ਉਹਦੇ ਨਾਲ ਬੀਜੇਪੀ ਕਿੱਦਾਂ ਡੀਲ ਕਰਦੀ ਆ। ਤੇ ਇਹਦੇ ਨਾਲ ਨਾਲ ਜੇਕਰ ਆਪਾਂ ਵਿਸ਼ਵ ਸਿਆਸਤ ਦੀ ਗੱਲ ਕਰੀਏ ਤਾਂ ਜੀ ਮੈਂ ਪਿਛਲੀ ਵਾਰ ਵੀ ਤੁਹਾਡੇ ਨਾਲ ਗੱਲ ਕੀਤੀ ਸੀਗੀ, ਬਹੁਤ ਜ਼ਿਆਦਾ ਤਲਖੀ ਆ ਚੁੱਕੀ ਆ। ਮਿਡਲ ਈਸਟ ਦਾ ਜਿਹੜਾ ਕਨਫਲਿਕਟ ਆ ਉਹਦੇ ਫੈਲਣ ਦੇ ਬਹੁਤ ਜ਼ਿਆਦਾ ਖਦਸ਼ਾਤ ਨੇ।
ਕੱਲ੍ਹ ਯੂਕੇ ਨੇ ਵੀ ਆਪਣੇ ਸਿਟੀਜ਼ਨਸ ਨੂੰ ਕਿਹਾ ਕਿ ਲੈਬਨਨ ਨੂੰ ਤੁਸੀਂ ਛੱਡ ਦਿਓ ਜਿੰਨੀ ਛੇਤੀ ਛੱਡ ਹੁੰਦਾ। ਇਹਨਾਂ ਨੇ ਆਪਣੇ ਜਿਹੜੇ ਯੂਕੇ ਵਾਲਿਆਂ ਨੇ ਆਪਣੇ ਸੋਲਜਰ ਵੀ ਭੇਜੇ ਨੇ ਜਿਹੜਾ ਏਰੀਏ ਦੇ ਵਿੱਚ ਉਧਰ ਮਿਡਲ ਈਸਟ ਦੇ ਵੱਲ ਨੂੰ, ਕਿ ਜੇਕਰ ਲੋੜ ਪੈ ਗਈ ਉੱਥੋਂ ਜੇਕਰ ਉਹਨਾਂ ਨੂੰ ਕੱਢਣਾ ਪਿਆ ਆਪਣੇ ਲੋਕਾਂ ਨੂੰ, ਕਿਉਂਕਿ ਜਿਹੜਾ ਇਜ਼ਰਾਈਲ ਹੈ ਉਹ ਲਗਾਤਾਰ ਹਮਲੇ ਕਰ ਰਿਹਾ ਲੈਬਨਨ ਦੇ ਅੰਦਰ। ਖਾਸ ਕਰਕੇ ਉਹਨਾਂ ਦਾ ਕਹਿਣਾ ਕਿ ਅਸੀਂ ਹੈਜ਼ਬੋਲਾ ਟਾਰਗੇਟਸ ਦੇ ਉੱਤੇ ਜਿਹੜਾ ਅਟੈਕ ਕਰ ਰਹੇ ਹਾਂ। ਹੈਜ਼ਬੋਲਾ ਆਬਵੀਅਸਲੀ ਲੈਬਨਨ ਦੇ ਵਿੱਚ ਮੌਜੂਦ ਆ ਤੇ ਇੱਕ ਵੱਡੀ ਐਂਟੀਟੀ ਆ ਲੈਬਨਨ ਦੇ ਅੰਦਰ, ਤੇ ਉਹ ਅੱਜ ਜਿਹੜਾ ਪਹਿਲੀ ਵਾਰ ਹੋਇਆ ਕਿ ਹੈਜ਼ਬੋਲਾ ਨੇ ਜਿਹੜੀ ਇਜ਼ਰਾਈਲ ਦੀ ਰਾਜਧਾਨੀ ਆ ਟੈਲ ਅਵੀਵ, ਉਹਨਾਂ ਦੇ ਉੱਤੇ ਉਹਦੇ ਉੱਤੇ ਜਿਹੜਾ ਇੱਕ ਮਿਜ਼ਾਈਲ ਦਾਗੀ ਆ, ਜਿਹਨੂੰ ਕਿ ਆਬਵੀਅਸਲੀ ਰੋਕ ਲਿਆ ਗਿਆ ਜਿਹੜਾ ਇਜ਼ਰਾਈਲ ਦਾ ਮਿਜ਼ਾਈਲ ਰੋਕੂ ਸਿਸਟਮ ਹੈ ਉਹਦੇ ਵੱਲੋਂ, ਪਰ ਉਹਨਾਂ ਨੇ ਪਹਿਲੀ ਵਾਰ ਹੋਇਆ ਕਿ ਉਹਨਾਂ ਦੀ ਜਿਹੜੀ ਰਾਜਧਾਨੀ ਦੇ ਉੱਤੇ ਮਿਜ਼ਾਈਲ ਦਾਗੀ ਆ। ਸੋ ਕਨਫਲਿਕਟ ਦੇ ਵਿੱਚ ਤੇਜ਼ੀ ਆਉਂਦੀ ਜਾ ਰਹੀ ਆ। ਪੰਜ ਸੌ ਤੋਂ ਉੱਤੇ ਜਾਨਾਂ ਜਾ ਚੁੱਕੀਆਂ ਨੇ ਲੈਬਨਨ ਦੇ ਅੰਦਰ ਆਲਰੇਡੀ, ਜਿਹਦੇ ਵਿੱਚ ਬਹੁਤ ਸਾਰੇ ਬੱਚੇ ਵੀ ਸ਼ਾਮਲ ਨੇ। ਤੇ ਜਿਹੜਾ ਇਜ਼ਰਾਈਲ ਦੇ ਵੱਲੋਂ ਇੱਦਾਂ ਦਾ ਕੁਝ ਵੀ ਜਿਹੜਾ ਸੰਕੇਤ ਨਜ਼ਰ ਨਹੀਂ ਆ ਰਿਹਾ ਕਿ ਉਹ ਰੁਕਣਗੇ। ਉਹਨਾਂ ਦਾ ਇਹ ਕਹਿਣਾ ਕਿ ਅਸੀਂ ਆਪਣੇ ਬਾਰਡਰਾਂ ਤੋਂ ਹੈਜ਼ਬੁੱਲਾ ਨੂੰ ਪਰੇ ਧਕੇਲਣਾ ਤੇ ਅਸੀਂ ਇੱਕ ਬਫਰ ਜ਼ੋਨ ਬਣਾਉਣਾ ਤਾਂ ਕਿ ਸਾਡੇ ਉੱਤੇ ਇਹ ਅਟੈਕ ਨਾ ਕਰ ਸਕਣ, ਸਾਡੇ ਸਿਟੀਜ਼ਨਸ ਦੇ ਉੱਤੇ ਅਟੈਕ ਨਾ ਕਰ ਸਕਣ। ਆਬਵੀਅਸਲੀ ਜਿਹੜੀ ਹੈਜ਼ਬੁੱਲਾ ਹੈ ਉਹਦਾ ਇਹ ਕਹਿਣਾ ਕਿ ਸਾਡੇ ਉੱਤੇ ਜਿਹੜਾ ਵੀ ਇਹ ਹਮਲਾ ਕੀਤਾ ਜਾ ਰਿਹਾ, ਪਹਿਲਾਂ ਇਹਨਾਂ ਨੇ ਗਾਜ਼ਾ ਦੇ ਵਿੱਚ ਇੰਨੀ ਕਤਲੋਗਾਰਤ ਕੀਤੀ ਆ ਤੇ ਹੈਜ਼ਬੁੱਲਾ ਦਾ ਕਹਿਣਾ ਕਿ ਹੁਣ ਇਹ ਸਾਡੇ ਉੱਤੇ ਅਟੈਕ ਕਰਨ ਆਏ ਨੇ। ਇਸ ਕਰਕੇ ਇੱਕ ਵਾਈਡਰ ਜਿਹੜਾ ਕਨਫਲਿਕਟ ਹੈ, ਹੋਰ ਵਾਈਡ ਹੋਣ ਦਾ ਜਿਹੜਾ ਖਦਸ਼ਾ ਆ, ਇਹ ਬਹੁਤ ਜ਼ਿਆਦਾ ਵੱਧ ਗਿਆ। ਬਾਰ-ਬਾਰ ਜਿਹੜਾ ਯੂਐਨ ਉਧਰ ਅਸੈਂਬਲੀ ਵੀ ਚੱਲ ਰਹੀ ਆ, ਵਿਸ਼ਵ ਲੀਡਰਾਂ ਦੇ ਵੱਲੋਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ, ਤਾਕੀਦ ਜਿਹੜੀਆਂ ਤਾਕੀਦਾਂ ਕੀਤੀਆਂ ਜਾ ਰਹੀਆਂ ਨੇ ਸਾਰੇ ਲੀਡਰਸ ਨੂੰ ਕਿ ਤੁਸੀਂ ਪਲੀਜ਼ ਜਿਹੜਾ ਰਿਸਟ੍ਰੇਨ ਸ਼ੋਅ ਕਰੋ, ਤੁਸੀਂ ਜਿਹੜਾ ਕੋਸ਼ਿਸ਼ ਕਰੋ ਕਿ ਜਿਹੜਾ ਇਹ ਕਨਫਲਿਕਟ ਨਾ ਵਧੇ, ਇਹਦੇ ਵਿੱਚ ਜਿਹੜਾ ਇਹ ਇਹਨੂੰ ਰੋਕਿਆ ਜਾਵੇ ਤੇ ਸੀਜ਼ ਫਾਇਰ ਦੀ ਮੰਗ ਕੀਤੀ ਜਾ ਰਹੀ ਹੈ। ਸੋ ਖੈਰ, ਲਗਾਤਾਰ ਬਹੁਤ ਸਾਰੇ ਮਸਲੇ ਆ, ਤੁਹਾਡੇ ਨਾਲ ਜੁੜਦੇ ਰਵਾਂਗੇ। ਟਿਕਟੌਕ ਤੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ, ਯੂਟਿਊਬ ਤੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।